ਜਿੰਦਾਬਾਦ। ਸੀਐਮ ਭਗਵੰਤ ਮਾਨ ਜਿੰਦਾਬਾਦ। ਸੀਐਮ ਭਗਵੰਤ ਮਾਨ ਜਿੰਦਾਬਾਦ। ਗੁਰਪ੍ਰੀਤ ਸਿੰਘ ਬਨਾਲੀ ਜਿੰਦਾਬਾਦ। ਗੁਰਪ੍ਰੀਤ ਸਿੰਘ ਬਨਾਲੀ ਜਿੰਦਾਬਾਦ।
ਅੱਜ ਆਮ ਆਦਮੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਜਨਮਦਿਨ ਮੌਕੇ ਸਰਦੂਲਗੜ੍ਹ ਆਪ ਆਗੂਆ ਨੇ ਇਕੱਠੇ ਹੋ ਕੇ ਕੇਕ ਕੱਟ ਕੇ ਅਰਵਿੰਦ ਕੇਜਰੀਵਾਲ ਦਾ ਜਨਮਦਿਨ ਮਨਾਉਂਦੇ ਹੋਏ ਖੁਸ਼ੀ ਜ਼ਾਹਰ ਕੀਤੀ। ਇਸ ਮੌਕੇ ਤੇ ਇਕੱਠੇ ਹੋਏ ਪਾਰਟੀ ਵਰਕਰਾਂ ਅਤੇ ਆਗੂਆਂ ਨੇ ਕੀ ਕਿਹਾ, ਦੇਖੋ ਸਾਡੀ ਇਸ ਰਿਪੋਰਟ ਵਿੱਚ।
ਫਤਿਹ ਅਰਜ਼ ਕਰਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਆਮ ਪਾਰਟੀ ਦੇ ਕਨਵੀਨਰ ਸ੍ਰੀ ਅਰਵਿੰਦਰ ਕੇਜਰੀਵਾਲ ਜੀ, ਜੋ ਕਿ ਸੈਂਟਰ ਦੀ ਨਿਕੰਮੀ ਪਾਲਿਸੀ ਕਰਕੇ ਅੱਜ ਜੇਲ੍ਹ ਅੰਦਰ ਨੇ। ਬੇਸ਼ੱਕ ਪਿੱਛੇ ਜੇ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ, ਫਿਰ ਵੀ ਉਹਨਾਂ ਨੇ ਕੋਈ ਹੋਰ ਲਾ ਕੇ ਉਹਨਾਂ ਤੇ ਬਲੇਮ ਜੇਲ੍ਹ 'ਚ ਰੱਖਿਆ। ਉਹਨਾਂ ਨੂੰ ਡਰ ਹੈ ਕਿਉਂਕਿ ਹੁਣ ਹਰਿਆਣੇ ਦੇ ਵਿੱਚ ਚੋਣਾਂ ਨੇ ਜਾਂ ਸਾਰੇ ਹਿੰਦੁਸਤਾਨ ਦੇ ਵਿੱਚ ਘੱਟੋ ਘੱਟ 15-16 ਥਾਂ ਤੇ ਆਪਣੀ ਚੋਣਾਂ ਹੋਣੀਆਂ ਨੇ, ਤਾਂ ਇਹ ਡਰ ਹੈ ਉਹਨਾਂ ਨੂੰ ਵੀ ਕੇਜਰੀਵਾਲ ਜੋ ਸੁਪਰੀਮੋ ਹੈ ਪਾਰਟੀ ਦਾ, ਉਹਨਾਂ ਦੀ ਸੋਚ ਨਾਲ ਅੱਜ ਸੈਂਟਰ ਦੇ ਵਿੱਚ ਵੀ ਤੀਜੀ ਧਿਰ ਵਜੋਂ ਇਹਨਾਂ ਨੂੰ ਉੱਥੇ ਦਫ਼ਤਰ ਵੀ ਮਿਲ ਗਿਆ, ਜਿਹਦੀ ਕਿ ਸਾਨੂੰ ਬੜੀ ਖੁਸ਼ੀ ਗੱਲ ਹੈ। ਸਾਡੀ ਆਮ ਪਾਰਟੀ ਦਾ ਦਫ਼ਤਰ ਦਿੱਲੀ ਵਿਖੇ ਦੇ ਦਿੱਤਾ ਗਿਆ ਹੈ ਔਰ ਇਸੇ ਡਰ ਤੋਂ ਸੈਂਟਰ ਸਰਕਾਰ ਇਹ ਨਹੀਂ ਚਾਹੁੰਦੀ ਵੀ ਉਹ ਕੇਜਰੀਵਾਲ ਬਾਹਰ ਆਵੇ। ਇਸ ਲਈ ਅੱਜ ਸਾਡੇ ਸਾਰੇ ਹਿੰਦੁਸਤਾਨ ਦੇ ਵਿੱਚ ਸਾਡੇ ਕੇਜਰੀਵਾਲ ਸਾਹਿਬ ਦਾ ਜਨਮ ਦਿਨ ਮਨਾ ਰਹੇ ਨੇ ਔਰ ਉਹਨਾਂ ਦੇ ਪਿੰਡ ਦੇ ਅੰਦਰ, ਕਿਉਂਕਿ ਹਰਿਆਣਾ ਦੀਆਂ ਚੋਣਾਂ ਨੇ, ਨਾਲੇ ਤਾਂ ਉੱਥੇ ਕੋਈ ਸਰਗਰਮੀ ਹੋ ਜੂ ਔਰ ਨਾਲੇ ਉੱਥੇ ਉਹਨਾਂ ਦੇ ਪਿੰਡ ਸਾਡੇ ਐਮਐਲਏ ਸਾਹਿਬ ਜਾਂ ਪੰਜਾਬ ਦੇ ਕੈਬਨਿਟ ਮੰਤਰੀ ਸਾਰੇ ਉਹਦੇ ਪਿੰਡ ਗਏ ਹੋਏ ਨੇ ਔਰ ਉਹਨਾਂ ਦੀ ਮਿਸਿਜ਼ ਵੀ ਉੱਥੇ ਹੈ। ਸਾਰੇ ਉੱਥੇ ਰਲ ਮਿਲ ਕੇ ਉਹਨਾਂ ਦੇ ਪਿੰਡ ਉਹਨਾਂ ਦਾ ਜਨਮ ਦਿਨ ਮਨਾ ਰਹੇ ਜੀ।
ਅੱਜ ਅਸੀਂ ਕੇਜਰੀਵਾਲ ਜੀ ਦੇ ਜਨਮ ਦਿਨ ਤੇ ਸਮੂਹ ਆੜ੍ਹਤੀ ਐਸੋਸੀਏਸ਼ਨ ਤੇ ਵਪਾਰ ਮੰਡਲ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਕੇਜਰੀਵਾਲ ਜੀ ਦੀ ਉਮਰ ਲੰਮੀ ਹੋਵੇ ਤੇ ਉਹ ਸੱਚ ਤੇ ਐਵੇਂ ਜੋਕਰ ਲੜਦੇ ਰਹਿਣ। ਧੰਨਵਾਦ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਸਾਡੇ ਕੇਜਰੀਵਾਲ ਜੀ ਦਾ ਜਿਹੜਾ ਜਨਮ ਦਿਨ ਮਨਾ ਰਹੇ ਹਾਂ ਅਸੀਂ ਦਫ਼ਤਰ ਵਿਖੇ ਆਮ ਆਦਮੀ ਪਾਰਟੀ ਦੇ, ਸਾਨੂੰ ਬਹੁਤ ਖੁਸ਼ੀ ਹੈ ਤੇ ਅਸੀਂ ਅੱਜ ਇੱਕ ਜਿਹੜਾ ਹੈਗਾ ਦੇਸ਼ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਸੰਦੇਸ਼ ਵੀ ਦਿੰਦੇ ਹਾਂ ਵੀ ਜਿਹੜੀ ਕੇਜਰੀਵਾਲ ਜੀ ਦੀ ਸੋਚ ਹੈ ਭ੍ਰਿਸ਼ਟਾਚਾਰ ਮੁਕਤ ਦੇਸ਼, ਵੀ ਉਹਨੂੰ ਆਪਾਂ ਅੱਗੇ ਲੈ ਕੇ ਚੱਲੀਏ। ਜਿਵੇਂ ਹੁਣ ਸਾਡੀ ਹਰਿਆਣੇ ਦੇ ਵਿੱਚ ਇਲੈਕਸ਼ਨ ਆ ਰਹੀ ਹੈ, ਜਿਵੇਂ ਆਪਾਂ ਪੰਜਾਬ ਦੇ ਵਿੱਚ ਪਹਿਲਾਂ ਹੈਗੀਆਂ 92 ਸੀਟਾਂ ਤੋਂ ਹੁਣ 93, 94 ਵੱਧਦੀਆਂ ਜਾਂਦੀਆਂ ਨੇ, ਵੀ ਇਸੇ ਤਰ੍ਹਾਂ ਆਪਾਂ ਹਰਿਆਣੇ ਦੇ ਵਿੱਚ ਵੀ ਉਹਨਾਂ ਦੀ ਸੋਚ ਮੁਤਾਬਕ ਚੱਲੀਏ ਤੇ ਹਰਿਆਣੇ 'ਚ ਵੀ ਸਰਕਾਰ ਬਣਾਈਏ। ਜਿਹੜੀ ਹੋਰ ਸਟੇਟਾਂ ਦੇ ਵਿੱਚ ਜਾਂ ਸਾਡੀਆਂ ਜਿਮਨੀ ਚੋਣਾਂ ਆ ਰਹੀਆਂ ਨੇ, ਜਿਹੜੀਆਂ ਚਾਰ ਪੰਜ ਜਿਹੜੀਆਂ ਹੈਗੀਆਂ ਪੰਜਾਬ ਦੀਆਂ, ਉਹ ਵੀ ਅਸੀਂ ਜਿਵੇਂ ਪਹਿਲਾਂ ਵੱਡੇ ਫਰਕ ਨਾਲ ਜਲੰਧਰ ਦੀ ਚੋਣ ਜਿੱਤੀ ਹੈ, ਉਹਨਾਂ ਦੀ ਸੋਚ ਮੁਤਾਬਕ ਜਿੱਤੀ ਹੈ, ਤਾਂ ਹੀ ਅੱਜ ਆਪਾਂ ਉਹਨਾਂ ਦੇ ਜਨਮ ਦਿਨ 'ਤੇ ਜਿਹੜਾ ਹੈਗਾ ਇਹ ਕਸਮ ਲਈਏ ਸਾਰੇ ਤੇ ਇੱਕ ਵੱਧ ਤੋਂ ਵੱਧ ਇਸੇ ਤਰ੍ਹਾਂ ਦੀਆਂ ਸਰਕਾਰਾਂ ਲਿਆਈਏ ਤੇ ਇਮਾਨਦਾਰੀ ਨਾਲ ਕੰਮ ਕਰੀਏ।